PB Today channel ਤੇ ਤੁਹਾਡਾ ਸਵਾਗਤ ਹੈ। ਮੰਨਤ ਨਿਊਟਰੇਸ਼ਨ ਅਤੇ ਫਿੱਟਨੈੱਸ ਸੈਂਟਰ Phagwara ਵੱਲੋਂ ਮੈਡਮ ਸਤਿੰਦਰ ਕੌਰ ਅਤੇ ਐਸਪੀ ਸਿੰਘ ਦੀ ਅਗਵਾਈ ਵਿੱਚ ਲੋਹੜੀ ਦਾ ਸਮਾਗਮ ਪ੍ਰੋਫੈਸਰ ਰਾਮਪਾਲ ਬੰਗਾ ਅਤੇ ਰੂਬੀ ਬੰਗਾ ਦੇ ਗ੍ਰਹਿ Phagwara ਵਿਖੇ ਕਰਵਾਇਆ ਗਿਆ। ਇਸ ਮੌਕੇ ਕਲੱਬ ਦੇ ਵੱਖ-ਵੱਖ ਬੁਲਾਰਿਆਂ ਨੇ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਅਨੇਕਾਂ ਤਰ੍ਹਾਂ ਦੇ ਵਿਚਾਰ ਪੇਸ਼ ਕੀਤੇ ਅਤੇ ਸਵੇਰ ਤੋਂ ਸ਼ਾਮ ਤੱਕ ਸਹੀ ਖੁਰਾਕ ਲੈਣ ਤੇ ਚਰਚਾ ਕੀਤੀ ਗਈ ਅਤੇ ਚੰਗੇ ਆਪਸੀ ਮਿਲਵਰਤਨ ਵਾਲੇ ਵਾਤਾਵਰਣ ਵਿੱਚ ਰਹਿਣ ਬਾਰੇ ਵੀ ਪ੍ਰਣ ਕੀਤਾ ਗਿਆ। ਇਸ ਮੌਕੇ ਡਾਕਟਰ ਦਵਿੰਦਰ ਕੌਰ ਜੀ ਬੀ ਹਸਪਤਾਲ Phagwara, madam Manjeet Kaur, madam Ramanjot Kaur, madam Kamaljit Kaur, madam Davinder Kaur, Sardar Tajinder Singh, Harvinder Kaur, professor Lalit Kumar, madam Rajni, Sardar Jaspal Singh, Jaswinder Singh Bachra, Sukhwinder Kaur, Ram Agarwal, Ruby Agarwal, Anup Singh, Savita lecturer ਅਤੇ ਸੁਰਜੀਤ ਕੁਮਾਰੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਤੁਸੀਂ ਦੇਖ ਰਹੇ ਹੋ ਏ ਐਮਡੀ ਦੇਸ ਰਾਜ ਬੰਗਾ ਦੀ ਰਿਪੋਰਟ ਅਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੇਰਾ ਜਿਹੜਾ ਟੈਕਸੀ ਦਾ ਕੰਮ ਆ, ਮੈਥੋਂ ਕਈ ਵਾਰ ਨਹੀਂ ਜਾ ਹੁੰਦਾ, ਇਹਦੇ ਮੈਂ ਸੌਰੀ ਮੰਗਦਾ, ਪਰ ਅੱਜ ਮੈਂ ਫ੍ਰੀ ਸੀ ਤੇ ਮੈਂ ਜ਼ਰੂਰੀ ਜਾਣਾ ਚਾਹੀਦਾ ਵੀ ਸਾਰੇ ਮੈਂਬਰ ਆਪਣੇ ਆ ਰਹੇ ਆ। ਚੰਗਾ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਦੱਸੋ, ਨਹੀਂ ਦੱਸੋ, ਫਰਕ ਪਿਆ? ਪਹਿਲਾਂ ਤਾਂ ਇਹ ਵੀ ਦੱਸੋ, ਇਹ ਨਹੀਂ ਦੱਸਿਆ ਸੀ ਫਰਕ ਪਿਆ।
ਫਰਕ ਪਿਆ ਪਿਆ ਜੀ, ਹੁਣ ਸਾਰੇ ਘਰ ਦਾ ਕੰਮ ਆਪ ਕਰਦੇ ਆ। ਅੱਗੇ ਸਾਰਾ ਸੁੱਤੀ ਰਹਿੰਦੀ ਸੀਗੀ, ਉੱਠਣ ਨੂੰ ਜੀਅ ਨਹੀਂ ਕਰਦਾ ਸੀਗਾ। ਮਤਲਬ ਨੱਬੇ ਪਰਸੈਂਟ ਫਰਕ ਪੈ ਚੁੱਕਾ ਮੈਂ।
ਵੈਰੀ ਗੁੱਡ, ਕਲੈਪਿੰਗ ਜੀ, ਕਲੈਪਿੰਗ।
ਕਹਿ ਲਓ ਕਿ ਸਾਨੂੰ ਸਪਿਰਚੁਅਲੀ ਸਾਨੂੰ ਕੁਛ ਨਾ ਕੁਛ ਰੱਬ ਵੱਲੋਂ ਗਾਈਡੈਂਸ ਮਿਲਦੀ ਹੈ ਔਰ ਅਸੀਂ ਬਹੁਤ ਹੀ ਲੱਕੀ ਹਾਂ ਕਿ ਜੋ ਗੁਰਮੁਖ ਸਰ ਨੇ ਸਟਾਰਟ ਕੀਤਾ ਹੈ, ਅਸੀਂ ਉਹਨਾਂ ਦੀ ਟੀਚਿੰਗਸ, ਉਹਨਾਂ ਦੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹ ਫੋਲੋ ਕਰ ਰਹੇ ਹਾਂ। ਔਰ ਸਤਿੰਦਰ ਮੈਮ, ਐਸਪੀ ਸਰ, ਜਿਨ੍ਹਾਂ ਨੇ ਇਹ ਔਰ ਸ਼ੁਰੂ ਕੀਤਾ ਸੀ ਲਾਸਟ ਐਸੀ ਮਹੀਨੇ ਦੇ ਸ਼ੁਰੂ ਵਿੱਚ ਕਿ ਅਸੀਂ ਹਰ ਮਹੀਨੇ ਕੋਸ਼ਿਸ਼ ਕਰੀਏ ਕਿ ਕਿਤੇ ਨਾ ਕਿਤੇ ਇਕੱਠੇ ਹੋਈਏ। ਇਕੱਠੇ ਹੋਣ ਨਾਲ ਇੱਕ ਸਾਂਝ ਪੈਦਾ ਹੁੰਦੀ ਹੈ, ਅਸੀਂ ਕੋਈ ਨਾ ਕੋਈ ਗੱਲ ਸ਼ੇਅਰ ਕਰਾਂਗੇ, ਕੁਝ ਸਿੱਖ ਰਹੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਫਿਟਨੈਸ ਦੀ ਹੁੰਦੀ ਹੈ ਕਿ ਅਸੀਂ ਫਿਟ ਹੋ ਜਾਈਏ।
ਮੈਨੂੰ ਕਾਫੀ ਪ੍ਰੋਬਲਮ ਸੀਗੀ ਤੇ ਹੁਣ ਫਿਰ ਤੋਂ ਮੈਨੂੰ ਦੋ ਮਹੀਨੇ ਹੋਏ ਕਰਕੇ ਤਾਂ ਮੇਰਾ ਕਾਫੀ weight ਵੀ ਲੂਜ਼ ਹੋਇਆ ਤੇ ਮੇਰਾ ਸੱਤ ਕਿਲੋ weight lose ਹੋ ਗਿਆ ਦੋ ਮਹੀਨੇ ਦੇ ਵਿੱਚ।
Very good.
ਤੇ ਹੁਣ ਮੈਂ ਮੈਡਮ ਦਾ ਸ਼ੁਕਰੀਆ ਕਰਦੀ ਹਾਂ, ਕਮਲਜੀਤ ਮੈਡਮ, ਜਿਹੜੀ ਮੈਨੂੰ ਲੈ ਕੇ ਆਈ, ਤੁਹਾਡੇ ਨਾਲ ਜੁਆਇਨ ਕਰਵਾਇਆ, Davinder madam, Satinder madam, S P sir, ਤੁਹਾਡਾ thank you, ਬਹੁਤ ਬਹੁਤ ਧੰਨਵਾਦ।
ਜ਼ੋਰਦਾਰ ਕਲੈਪ।
ਥਾਇਰਾਇਡ ਦੀ ਪ੍ਰੋਬਲਮ, ਉਹ ਵੀ ਮੇਰੀ ਗੋਲੀ ਘੱਟ ਗਈ ਆ। ਸ਼ੂਗਰ ਦੀ ਪ੍ਰੋਬਲਮ ਸੀ, ਉਹ ਮੇਰੀ ਗੋਲੀ ਹਟ ਗਈ ਆ, ਹਨਾ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਮੰਮੀ ਸਰ ਦੀ ਵੀ, ਸਤਿੰਦਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਦੀਆਂ ਗੋਲੀ ਨੂੰ ਸਾਰਿਆਂ ਨੂੰ ਚੰਗਾ ਫੀਲ ਕਰਦੀ ਹਾਂ ਮੈਂ। Thank you ਸਾਰਿਆਂ ਦਾ ਬਹੁਤ।
Thank you to my sponsor Sonia Thapar ma'am, Sandeep sir, ਜਿਨ੍ਹਾਂ ਨੇ ਸਾਨੂੰ ਇਸ ਕਮਿਊਨਿਟੀ ਨਾਲ, ਇਸ ਸਿਸਟਮ ਨਾਲ ਜੁਆਇਨ ਕਰਵਾਇਆ। ਸੋ ਮੈਂ ਆਪਣਾ ਥੋੜੀ ਜਿਹੀ ਸਟੋਰੀ ਸ਼ੇਅਰ ਕਰਨਾ ਚਾਹੁੰਦੀ ਹਾਂ ਜਿਹੜੇ ਨਵੇਂ ਨੇ ਪਰਸਨਸ ਇੱਥੇ। ਮੇਰਾ ਨਾਮ ਸਤਿੰਦਰ ਹੈ, I belong to Ludhiana. ਮੇਰੇ ਹਸਬੰਡ ਨੇ ਮਿਸਟਰ ਐਸਪੀ ਸਿੰਘ, ਜਿਨ੍ਹਾਂ ਦੀ ਟੋਟਲ ਸਪੋਰਟ ਰਹੀ ਹੈ ਮੈਨੂੰ। ਅਸੀਂ ਦੋਨੋਂ ਰਲ ਕੇ ਹੀ ਇਸ ਕਮਿਊਨਿਟੀ ਨੂੰ ਅੱਗੇ ਵਧਾ ਰਹੇ ਹਾਂ, ਗੁਰਮੁਖ ਸਰ ਦੇ ਐਥਿਕਸ ਦੇ ਹਿਸਾਬ ਨਾਲ ਚੱਲ ਰਹੇ ਹਾਂ। ਸੋ ਇਸ ਸਿਸਟਮ ਵਿੱਚ ਆਈ ਜੁਆਇਨ ਵੀ।
ਜੰਮੀ ਹੈ ਇੱਕ ਬੱਚੀ ਪਿਆਰੀ, ਲੋਕਾਂ ਨੂੰ ਹੁਣ ਸੋਝੀ ਆਈ, ਧੀ ਜੰਮਣ ਦੀ ਖੁਸ਼ੀ ਬਣਾਈ। ਵੱਡਿਆਂ ਬਾਝੋਂ ਹੋਣ ਅਲੱਗ, ਵਿਖਰੇ ਹੋ ਕੇ ਬਾਲੀਏ ਅੱਗ। ਦਿਲਾਂ ਵਿੱਚ ਨਾ ਰੋਸੇ ਪਾਲੀਏ, ਆਓ ਰਲ ਮਿਲ ਕੇ ਲੋਹੜੀ ਬਾਲੀਏ।
Very good, very good.
बिल्कुल चेंज हो गया, सोचने का तरीका बदल गया। पंद्रह साल पहले जो मेरी फोटो थी, उसमें मेरी एज ज़्यादा लगती।